ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਸੀ ਤੇ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਬਹੁਤ ਬਾਰਿਸ਼ ਹੋ ਰਹੀ ਸੀ ਮਾਰਨਿੰਗ ਟਾਈਮ ਦੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਮਤਲਬ ਹਵਾ ਵੀ ਚੱਲਦੀ ਸੀ ਤੇ ਨਾਲ ਹੀ ਬਾਰਿਸ਼ ਹੋਣ ਡਈ ਸੀ ਕਾਫੀ। ਤੇ ਹਰਜੋਤ ਗਿਆ ਸੀ ਸਕੂਲ ਤੇ ਅੱਜ ਹਰਜੋਤ ਮਤਲਬ ਕਿ ਮੀਟਿੰਗ ਤੋਂ ਬਾਅਦ 'ਚੋਂ ਗਿਆ ਸਕੂਲ। ਤੇ ਇੱਧਰ ਦੇਖੋ ਤੁਸੀਂ, ਇੱਧਰ ਡੰਗਰ ਵਿਚਾਰੇ ਬਹੁਤ ਬਾਹਰ ਨੇ, ਕਿਉਂਕਿ ਹੈ ਨਾ ਕੁਝ ਡੰਗਰ ਮਾਰਦੇ ਨੇ, ਇਸ ਕਰਕੇ ਮੈਂ ਨਹੀਂ ਖੋਲ੍ਹੇ। ਤੇ ਇਹਨਾਂ ਨੂੰ ਫਿਰ ਮੈਂ ਹਾਂ ਗਰਮੀ ਵੀ ਬਹੁਤ ਆ, ਚਲੋ ਰਹਿਣ ਦਿੰਦੇ ਹਾਂ ਬਾਹਰ, ਤੇ ਫਿਰ ਮੈਂ ਬਾਹਰ ਹੀ ਰਹਿਣ ਦਿੱਤੇ ਸੀ। ਤੇ ਇੱਥੇ ਮੈਂ ਬਾਹਰ ਬੈਠੀ ਹੋਈ ਸੀ ਪੋਰਚ ਵਿੱਚ। ਤੇ ਫਿਰ ਅੱਜ ਥੋੜ੍ਹਾ ਮਿਸਿੰਗ ਹੋ ਗਿਆ। ਮੈਂ ਸੋਚਿਆ ਹੈ ਨਾ ਵਲੋਗ ਬਾਹਰ ਅੰਦਰ ਜਾ ਕੇ ਬਣਾਉਂਗੀ, ਲੇਕਿਨ ਬਾਰਿਸ਼ ਦੀ ਵਜ੍ਹਾ ਤੋਂ ਬਾਹਰ ਨਹੀਂ ਜਾ ਸਕੀ ਤੇ ਘਰ ਦੇ ਵਿੱਚ ਹੀ ਅੰਦਰ ਅੰਦਰ ਹੀ ਵਲੋਗ ਬਣਾਇਆ ਮੈਂ, ਕਿਉਂਕਿ ਬਾਰਿਸ਼ ਕਾਫੀ ਸੀ, ਹਵਾ ਵੀ ਬਹੁਤ ਚੱਲਦੀ ਸੀ। ਤੇ ਫਿਰ ਮੈਂ ਆਈ ਬੈਡਰੂਮ 'ਚ, ਉੱਥੇ ਕੱਪੜੇ ਪਏ ਹੋਏ ਸੀ ਕਾਫੀ ਟਾਈਮ ਦੇ, ਮਤਲਬ ਕਾਫੀ ਜ਼ਿਆਦਾ ਟਾਈਮ ਦੇ ਨਹੀਂ, ਦੋ ਕੁ ਦਿਨ ਦੇ ਪਏ ਹੋਏ ਸੀ, ਕਿਉਂਕਿ ਕੱਪੜੇ ਸੀ ਗਿੱਲੇ, ਸੁੱਕੇ ਨਹੀਂ ਸੀ। ਮੌਸਮ ਥੋੜ੍ਹਾ ਚੇਂਜ ਸੀ, ਧੁੱਪ ਵਗੈਰਾ ਨਹੀਂ ਸੀ ਲੱਗੀ। ਤੇ ਉਹ ਫਿਰ ਜਿਹੜੇ ਸਿੱਲੇ ਸੀ ਹਜੇ ਵੀ, ਮਤਲਬ ਕਈ ਸਿੱਲੇ ਸੀ ਕੱਪੜੇ, ਉਹ ਮੈਂ ਅਲੱਗ ਰੱਖ ਕਰਤੇ ਤੇ ਜਿਹੜੇ ਠੀਕ ਸੀ ਉਹ ਮੈਂ ਤੈਅ ਲਾ ਕੇ ਤੇ ਉਹ ਰੱਖਤੇ ਸੀ। ਤੇ ਮੈਂ ਹਮੇਸ਼ਾ ਆਪਣੇ ਕੱਪੜੇ ਅਲੱਗ ਰੱਖਦੀ ਹਾਂ, ਹਰਜੋਤ ਦੇ ਅਲੱਗ ਤੇ ਉਹਦੇ ਪਾਪਾ ਦੇ ਵੀ ਅਲੱਗ, ਕਿਉਂਕਿ ਹੈ ਨਾ ਥੋੜ੍ਹੀ ਲੱਭਣ 'ਚ ਆਸਾਨੀ ਹੋ ਜਾਂਦੀ ਆ। ਕਿਉਂਕਿ ਮਤਲਬ ਜਦੋਂ ਜਲਦਬਾਜ਼ੀ ਹੁੰਦੀ ਆ, ਫਿਰ ਇਹ ਪੁੱਛਦੇ ਆ ਮੇਰਾ ਸੂਟ ਕਿੱਥੇ ਆ, ਫਿਰ ਹਰਜੋਤ ਪੁੱਛਦਾ ਮੰਮਾ ਮੇਰਾ ਸੂਟ ਕਿੱਥੇ ਆ, ਤੇ ਫਿਰ ਮੈਂ ਕਨਫਿਊਜ਼ ਹੋ ਜਾਂਦੀ ਹਾਂ ਕਿ ਕਿਤੇ ਵਿੱਚ ਮਿਕਸ ਨਾ ਹੋਏ ਹੋਣ ਕੱਪੜੇ। ਤੇ ਮੈਨੂੰ ਦੱਸਿਓ ਕਮੈਂਟ 'ਚ ਕਿਹਦੇ ਕਿਹਦੇ ਨਾਲ ਇੱਦਾਂ ਹੁੰਦਾ ਹੈ। ਤੇ ਮੇਰੇ ਨਾਲ ਤਾਂ ਬਈ ਇਹ ਹੁੰਦਾ ਹੈ। ਤੇ ਫਿਰ ਮੈਂ ਹਾਰ ਕੇ ਅਲੱਗ ਅਲੱਗ ਹੀ ਰੱਖਦੀ ਹਾਂ ਕੱਪੜੇ। ਤੇ ਫਿਰ ਮੈਂ ਸੋਚਿਆ ਚਲੋ ਜਿਹੜਾ ਮੈਂ ਫਰੀ ਆ ਤੇ ਕੱਪੜੇ ਦੀ ਤੈਅ ਲਗਾ ਲੈਂਦੀ ਹਾਂ। ਤੇ ਮੈਂ ਹਰਜੋਤ ਵੀ ਸਕੂਲ ਚਲ ਜਾਂਦਾ, ਫਿਰ ਮੈਂ ਇਕੱਲੀ ਹੁੰਦੀ ਹਾਂ। ਮੈਂ ਫਿਰ ਵੈਸੇ ਤਾਂ ਮੇਰਾ ਟਾਈਮ ਪਾਸ ਹੋ ਜਾਂਦਾ, ਕਿਉਂਕਿ ਮੈਂ ਵਲੋਗਿੰਗ ਕਰਦੀ ਹਾਂ ਤੇ ਵਲੋਗਿੰਗ ਦੀ ਕਾਫੀ ਮਤਲਬ ਤੁਹਾਨੂੰ ਪਤਾ ਹੈ ਨਾ, ਐਡਿਟ ਵਗੈਰਾ ਕਰਨਾ ਹੁੰਦਾ ਵਾ, ਤੇ ਬਹੁਤ ਹੀ ਮਤਲਬ ਇਹਦੇ ਨਾਲ ਵੀ ਬਹੁਤ ਸਟਰਗਲ ਹੁੰਦਾ ਹੈ। ਤੇ ਫਿਰ ਮੈਂ ਕਿਚਨ 'ਚ ਆਈ, ਕਿਚਨ 'ਚ ਮੇਰਾ ਦਿਲ ਕਰਨ ਡਿਆ ਸੀ ਕਿ ਅੱਜ ਮੌਸਮ ਠੰਡਾ ਹੈ ਤੇ ਮੈਂ ਬਣਾਉਂਦੀ ਸੀ ਚਾਹ, ਤੇ ਮੇਰਾ ਦਿਲ ਕਰਦਾ ਸੀ ਚਾਹ ਪੀਣ ਨੂੰ, ਫਿਰ ਮੈਂ ਚਾਹ ਬਣਾਈ।
ਤੇ ਜਿੱਥੇ ਜਿੱਥੇ ਬਾਰਿਸ਼ ਹੋਈ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਿੰਡ ਵੀ ਬਾਰਿਸ਼ ਹੋਈ ਆ। ਸਾਡੇ ਤਾਂ ਅੱਜ ਪੈ ਗਈ ਬਾਰਿਸ਼। ਤੇ ਇੱਥੇ ਮੈਂ ਤੋੜੀਆਂ ਸੀ ਭਿੰਡੀਆਂ, ਤੇ ਭਿੰਡੀਆਂ ਤੋੜੀਆਂ ਸੀ, ਇਹ ਮੈਨੂੰ ਹੋ ਗਏ ਸੀ 3 ਦਿਨ ਤੋੜਦੀ ਨੂੰ ਭਿੰਡੀਆਂ, ਤੇ ਤਿੰਨਾਂ ਦਿਨਾਂ ਦੀਆਂ ਭਿੰਡੀਆਂ ਦੇਖੋ ਇੰਨੀਆਂ ਕੁ ਹੋਈਆਂ। ਤੇ ਇਹ ਮੈਂ ਹਰਜੋਤ ਨੂੰ ਸਕੂਲ ਲਈ ਬਣਾ ਕੇ ਦਊਂਗੀ, ਕਿਉਂਕਿ ਹੈ ਨਾ ਬੱਚਿਆਂ ਲਈ ਸੁੱਕੀ ਸਬਜ਼ੀ ਠੀਕ ਰਹਿੰਦੀ ਆ। ਤੇ ਇੱਧਰ ਮੈਂ ਮੀਸ਼ੋ ਤੋਂ ਮੰਗਾਏ ਹੋਏ ਸੀ ਡੱਬੇ, ਤੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿੱਦਾਂ ਦੇ ਆ, ਤੇ ਤੁਸੀਂ ਦੱਸਿਓ ਕਿ ਮੀਸ਼ੋ ਐਪ ਕਿਵੇਂ ਆ, ਵਧੀਆ ਲੱਗਦਾ ਤੁਹਾਨੂੰ। ਤੇ ਇੱਥੇ ਮੈਂ ਜਿਹੜੀ ਮੈਂ ਅੱਜ ਰੈਸਿਪੀ ਬਣਾਉਂਗੀ, ਉਹ ਤੁਹਾਨੂੰ ਦੱਸਦੀ ਹਾਂ। ਇਹ ਹੈਗੇ ਆ, ਮਤਲਬ ਇਹ ਪੱਤੇ ਆ, ਇੱਕ ਵੇਲ ਹੁੰਦੀ ਆ, ਉਹਦੇ ਪੱਤੇ ਆ, ਤੇ ਜਿਵੇਂ ਪਾਲਕ ਦੇ ਪੱਤੇ ਨਹੀਂ ਹੁੰਦੇ, ਉਹੀ ਉਹੀ ਚੀਜ਼ ਆ, ਥੋੜ੍ਹਾ ਡਿਫਰੈਂਟ ਆ, ਬਾਕੀ ਉਹੀ ਚੀਜ਼ ਆ, ਤੇ ਬਹੁਤ ਟੇਸਟੀ ਬਣਦਾ ਇਹਦੇ ਨਾਲ। ਤੁਸੀਂ ਸਾਗ ਦੇ ਵਿੱਚ ਵੀ ਪਾ ਸਕਦੇ ਹੋ ਇਹ ਪੱਤੇ, ਜਿਵੇਂ ਸਰਸੋਂ ਦਾ ਸਾਗ ਹੋਇਆ ਨਾ, ਉਹਦੇ ਵਿੱਚ ਵੀ ਪਾ ਸਕਦੇ, ਪਾਲਕ ਦਾ ਕੰਮ ਦਿੰਦਾ ਇਹ ਪੱਤੇ ਆ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਪਾਲਕ ਪਨੀਰ, ਤੇ ਤੁਹਾਨੂੰ ਦੱਸਦੀ ਹਾਂ। ਇਹ ਪਤੀਲੇ ਦੇ ਵਿੱਚ ਮੈਂ ਪਾਇਆ ਥੋੜ੍ਹਾ ਪਾਣੀ, ਤੇ ਇਹਦੇ ਵਿੱਚ ਅਸੀਂ ਪਾਵਾਂਗੇ ਪੱਤੇ, ਤੇ ਪੱਤੇ ਪਾ ਕੇ ਉਹਨਾਂ ਨੂੰ ਉਬਾਲਾਂਗੇ। ਜਦੋਂ ਉਹਨੂੰ ਅਸੀਂ ਉਬਾਲ ਦਾਂਗੇ ਨਾ, ਤੇ ਉਹ ਜਿਵੇਂ ਮਤਲਬ ਇਹ ਲਾਲਗੀ ਜਿਹੀ ਨਹੀਂ ਹੋ ਜਾਂਦੀ ਪੱਤਿਆਂ ਨੂੰ, ਉਵੇਂ ਜਦੋਂ ਲਾਲਗੀ ਜਿਹੀ ਹੋ ਜਾਏਗੀ, ਫਿਰ ਤੁਸੀਂ ਪੱਤੇ ਮਤਲਬ ਉਹ ਨਿਚੋੜ ਲੈਣੇ ਨੇ ਤੇ ਲਾਹ ਕੇ। ਤੇ ਵੈਸੇ ਤਾਂ ਮੈਂ ਹਜੇ ਸਲਿਮ ਗੈਸ 'ਤੇ ਰੱਖਾਂਗੀ, ਤੇ ਓਨਾ ਤੱਕ ਮੈਂ ਇਹਦਾ ਲਸਣ ਗੰਢਾ ਵਗੈਰਾ ਛਿੱਲਾਂਗੀ ਮੈਂ, ਤੇ ਓਨਾ ਤੱਕ ਇਹ ਗੈਸ 'ਤੇ, ਸਲਿਮ ਗੈਸ 'ਤੇ ਰੱਖ ਦਾਂਗੀ। ਤੇ ਤੁਹਾਨੂੰ ਪਤਾ ਹੀ ਆ, ਲੇਡੀਜ਼ ਦੇ ਕੰਮ ਕਾਫੀ ਹੁੰਦੇ ਆ, ਤੇ ਗੱਲਾਂ ਕਰਨ ਵਾਲੇ ਕਹਿੰਦੇ ਆ ਕਿ ਹੈ ਨਾ ਵਿਹਲੀਆਂ ਰਹਿੰਦੀਆਂ ਨੇ, ਸੁੱਤੀਆਂ ਰਹਿੰਦੀਆਂ ਨੇ, ਪਰ ਬਹੁਤ ਜਨਾਨੀਆਂ ਦੇ ਕੰਮ ਹੁੰਦੇ ਆ। ਇਹ ਜਨਾਨੀਆਂ ਨੂੰ ਪੁੱਛ ਕੇ ਦੇਖੋ, ਤੇ ਕਿਉਂਕਿ ਕੋਈ ਵੀ ਕੰਮ ਕਰਨੇ ਸੌਖੇ ਨਹੀਂ ਹੁੰਦੇ। ਆਪਣਾ ਮਤਲਬ ਘਰ ਪਰਿਵਾਰ ਸਾਂਭਣਾ ਬਹੁਤ ਟਫ ਕੰਮ ਆ। ਤੇ ਚਲੋ ਅਸੀਂ ਮੰਨਦੇ ਹਾਂ ਹੈ ਨਾ, ਜਿਹੜੇ ਮਤਲਬ ਹਸਬੈਂਡ ਹੁੰਦੇ, ਉਹ ਵੀ ਕੰਮ ਕਾਫੀ ਕਰਦੇ ਆ, ਕਿਉਂਕਿ ਉਹਨਾਂ ਦੇ ਸਿਰ 'ਤੇ ਘਰ ਚੱਲਦਾ ਹੈ। ਤੇ ਪਰਮਾਤਮਾ ਹਰ ਇੱਕ ਨੂੰ ਹੈ ਨਾ ਤਰੱਕੀ ਬਖਸ਼ੇ। ਤੇ ਲੇਡੀਜ਼ ਦਾ ਇਹ ਕੰਮ ਹੈ ਬੱਚੇ ਸੰਭਾਲਣੇ ਹੈ ਨਾ, ਬੱਚਿਆਂ ਨੂੰ ਪਰਵਰਿਸ਼ ਵਧੀਆ ਦੇਣੀ ਤਾਂ ਕਿ ਕੋਈ ਕੱਲ੍ਹ ਨੂੰ ਗੱਲ ਨਾ ਕਰ ਸਕੇ ਹੈ ਨਾ, ਕਿਉਂਕਿ ਹਮੇਸ਼ਾ ਜਦੋਂ ਕੋਈ ਬੱਚਾ ਗਲਤੀ ਕਰਦਾ ਤਾਂ ਮਾਂ ਪਿਓ 'ਤੇ, ਮਾਂ 'ਤੇ ਤਾਂ ਜ਼ਿਆਦਾ ਮਤਲਬ ਆਉਂਦਾ ਹੈ ਕਿ ਤੂੰ ਹੈ ਨਾ ਅਕਲ ਨਹੀਂ ਸਿਖਾਈ ਆਪਣੇ ਧੀ ਪੁੱਤ ਨੂੰ ਜਾਂ ਕਿਵੇਂ ਆ। ਤੇ ਹਮੇਸ਼ਾ ਕੰਮ ਘੱਟ ਕਰੋ ਤੇ ਆਪਣੇ ਬੱਚਿਆਂ ਦੀ ਕੇਅਰ ਜ਼ਿਆਦਾ ਕਰੋ, ਉਹਨਾਂ ਨੂੰ ਨੌਲੇਜ ਵੱਧ ਦਿਓ, ਤੇ ਬਾਕੀ ਉਹਨਾਂ ਨੂੰ ਜ਼ਰੂਰ ਦੱਸੋ ਰਹਿਣ ਸਹਿਣ ਕਿਵੇਂ ਰੱਖਣਾ ਆਪਣਾ, ਕਿਵੇਂ ਤੁਸੀਂ ਹੈ ਨਾ ਆਪਣਾ ਖਾਣ ਪਾਣ ਕਿਵੇਂ ਪੀਣਾ ਵਾ, ਕਿੱਦਾਂ ਹੈ ਨਾ ਖਾਣਾ ਵਾ।
ਅਤੇ ਕਿਉਂਕਿ ਬੱਚਿਆਂ ਵੱਲ ਜ਼ਿਆਦਾ ਧਿਆਨ ਦਿਓ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬੱਚੇ ਵਿਗੜਦੇ ਜਾ ਰਹੇ ਆ। ਅਤੇ ਚਲੋ ਜਦੋਂ ਵੱਡੇ ਹੋਣਗੇ ਉਦੋਂ ਦੇਖੀ ਜਾਏਗੀ, ਹੈ ਨਾ, ਪਰ ਜਿੱਦਾਂ ਛੋਟੇ ਆ ਉਹ ਮਾਂ ਪਿਓ ਦੇ ਹੱਥ ਵੱਸ 'ਚ ਹੁੰਦੇ ਆ। ਅਤੇ ਇੱਥੇ ਮੈਂ ਮਿਕਸੀ ਦੇ ਵਿੱਚ ਗ੍ਰੈਂਡ ਕਰ ਲੂੰਗੀ। ਮੈਂ ਨਿਚੋੜ ਲਿਆ ਸੀ ਪੱਤਿਆਂ ਨੂੰ ਅਤੇ ਇੱਥੇ ਮੈਂ ਗ੍ਰੈਂਡ ਕਰ ਲਾਂਗੀ। ਅਤੇ ਗ੍ਰੈਂਡ ਕਰਕੇ ਫਿਰ ਮੈਂ ਤੁਹਾਨੂੰ ਇਹਦਾ ਫਲੇਵਰ ਦੱਸਦੀ ਹਾਂ ਕਿ ਕਿਵੇਂ ਮਤਲਬ ਥੋੜ੍ਹਾ ਕਲਰ ਚੇਂਜ ਹੋ ਜਾਂਦਾ ਇਹਦਾ, ਅਤੇ ਜਿਵੇਂ ਮਹਿੰਦੀਆਂ ਕਲਰ ਨਹੀਂ ਹੁੰਦਾ, ਉਵੇਂ ਦਾ ਕਲਰ ਹੋ ਜਾਂਦਾ ਇਹਦਾ। ਅਤੇ ਤੁਸੀਂ ਜ਼ਰੂਰ ਦੇਖਿਓ। ਆਹ ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ ਇਹਦਾ, ਜਿਵੇਂ ਮਹਿੰਦੀਆ ਕਲਰ ਹੁੰਦਾ ਨਾ, ਉਵੇਂ ਕਲਰ ਹੋ ਗਿਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦਾ ਹੈ। ਮਤਲਬ ਸਾਡੀ ਫੈਮਿਲੀ ਨੂੰ ਤਾਂ ਬਹੁਤ ਟੇਸਟੀ ਲੱਗਾ, ਕਿਉਂਕਿ ਅੱਜ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਅਤੇ ਇਹਦੇ ਪਾਪਾ ਨੇ, ਹਰਜੋਤ ਦੇ ਪਾਪਾ ਨੇ ਵੀ ਬਹੁਤ ਮਤਲਬ ਕਿਹਾ ਕਿ ਬਹੁਤ ਵਧੀਆ ਬਣਿਆ, ਅਤੇ ਹਰਜੋਤ ਵੀ ਕਹਿੰਦਾ ਮੰਮਾ ਟੇਸਟੀ ਬਣਿਆ ਵਾ। ਅਤੇ ਕੈਨ ਦੇ ਵਿੱਚ ਥੋੜ੍ਹਾ ਸੀ ਤੇਲ, ਅਤੇ ਮੈਂ ਥੋੜ੍ਹਾ ਬਾਅਦ ਵਿੱਚ ਪਾਉਂਗੀ ਤੇਲ ਇਹਦੇ ਵਿੱਚ ਹੋਰ। ਅਤੇ ਇਹਦੇ ਵਿੱਚ ਫਿਰ ਮੈਂ ਪਾਇਆ ਪਿਆਜ਼, ਅਤੇ ਪਿਆਜ਼ ਪਾਇਆ ਮੈਂ, ਲਸਣ ਪਾਇਆ ਅਤੇ ਮਿਰਚਾਂ ਪਾਈਆਂ ਅਤੇ ਅਦਰਕ ਪਾਇਆ, ਅਤੇ ਟਮਾਟਰ ਨਹੀਂ ਸੀ ਹੈਗਾ, ਉਹ ਖਤਮ ਹੋਏ ਸੀ, ਅਤੇ ਅੱਜ ਟਮਾਟਰ ਤੋਂ ਬਿਨਾਂ ਹੀ ਚੱਲੇਗੀ ਰੈਸਿਪੀ। ਸੋ ਹੈ ਨਾ, ਆਪਣੇ ਆਪਣੇ ਮਤਲਬ ਤੌਰ ਤਰੀਕਾ ਹੁੰਦਾ ਵਾ ਬਣਾਉਣ ਦਾ, ਆਪਣਾ ਆਪਣਾ ਹਰ ਇੱਕ ਦਾ ਤਰੀਕਾ ਅਲੱਗ ਹੁੰਦਾ ਹੈ। ਸੋ ਮੇਰਾ ਤਾਂ ਇਹ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਕਿਵੇਂ, ਤੁਸੀਂ ਕਿਵੇਂ ਬਣਾਉਂਦੇ ਹੋ। ਅਤੇ ਬਾਕੀ ਮੈਂ ਨਮਕ ਘੱਟ ਪਾਉਂਦੀ ਹਾਂ ਇਹਦੇ ਵਿੱਚ, ਕਿਉਂਕਿ ਮੈਨੂੰ ਨਮਕ ਨਹੀਂ ਪਸੰਦ ਹੈਗਾ ਇੰਨਾ, ਅਤੇ ਜਿਹਨੂੰ ਲੋੜ ਪੈਂਦੀ ਹੈ ਨਮਕ ਦੀ ਉਹ ਪਾ ਲੈਂਦੇ ਆ, ਅਤੇ ਬਾਕੀ ਮੈਂ ਤਾਂ ਇੰਨਾ ਥੋੜ੍ਹਾ ਹੀ ਘੱਟ ਹੀ ਪਾਉਂਦੀ ਨਮਕ, ਕਿਉਂਕਿ ਫਿਰ ਨਮਕ ਜ਼ਿਆਦਾ ਹੋ ਜਾਂਦਾ ਵਾ ਅਤੇ ਫਿਰ ਮੈਨੂੰ ਕੌੜੀ ਜਿਹੀ ਸਬਜ਼ੀ ਲੱਗਦੀ, ਇਸ ਕਰਕੇ ਮੈਂ ਬਹੁਤ ਘੱਟ ਪਾਉਂਦੀ ਹਾਂ। ਅਤੇ ਵੈਸੇ ਵੀ ਅੱਜ ਕੱਲ੍ਹ ਨਮਕ ਵਗੈਰਾ ਹੈ ਨਾ, ਤੇਜ਼ ਮਸਾਲੇ ਘੱਟ ਖਾਣੇ ਚਾਹੀਦੇ ਆ, ਕਿਉਂਕਿ ਅੱਜ ਕੱਲ੍ਹ ਦੁੱਖ ਬਹੁਤ ਆ, ਬਿਮਾਰੀਆਂ ਬਹੁਤ ਨੇ, ਅਤੇ ਸਾਨੂੰ ਮਸਾਲੇ ਵੀ ਥੋੜ੍ਹੇ ਘੱਟ ਕਰ ਦੇਣੇ ਚਾਹੀਦੇ, ਕਿਉਂਕਿ ਇਹ ਪਹਿਲਾਂ ਵਾਲੇ ਦਿਨ ਨਹੀਂ ਰਹਿ ਗਏ ਹੈ ਨਾ, ਜੋ ਅਸੀਂ ਖਾ ਲਈਏ ਬਸ ਪਚ ਜੇ। ਪਰ ਹੁਣ ਬਹੁਤ ਜ਼ਿਆਦਾ ਮਤਲਬ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ, ਕਿਉਂਕਿ ਹਰ ਕੋਈ ਚੀਜ਼ ਜਾਂ ਅਸੀਂ ਗਰਮ ਚੀਜ਼ਾਂ ਵੀ ਖਾਂਦੇ ਹਾਂ ਅਤੇ ਉਹਦੇ ਨਾਲ ਵੀ ਕੋਈ ਨਾ ਕੋਈ ਹੈ ਨਾ ਸਾਡੇ ਸਰੀਰ 'ਚ ਪ੍ਰੋਬਲਮ ਹੋ ਜਾਂਦੀ ਆ। ਅਤੇ ਅਸੀਂ ਹਮੇਸ਼ਾ ਆਪਣੇ ਸਰੀਰ ਵੱਲ ਜ਼ਰੂਰ ਧਿਆਨ ਦੇਈਏ, ਕਿਉਂਕਿ ਸਰੀਰ ਤੋਂ ਬਗੈਰ ਕੁਛ ਨਹੀਂ ਹੈਗਾ। ਜੇ ਉਹ ਤੰਦਰੁਸਤ ਰਹੇਗਾ ਤਾਂ ਫਿਰ ਹੀ ਹੈ ਨਾ ਅਸੀਂ ਕੁਝ ਕਰ ਸਕਾਂਗੇ ਅਗਾੜੀ। ਅਤੇ ਇੱਥੇ ਮੈਂ ਮਤਲਬ ਬਣਾ ਰਹੀ ਸੀ ਪਨੀਰ, ਅਤੇ ਇੱਥੇ ਦੇਖੋ ਤੁਸੀਂ ਪਨੀਰ, ਇਹਨੂੰ ਥੋੜ੍ਹਾ ਮੈਂ ਸੰਘਣਾ ਕਰੂੰਗੀ, ਇਹਨੂੰ ਰਿੱਝਣ ਲਈ ਛੱਡ ਦਾਂਗੇ ਅਤੇ ਫਿਰ ਬਾਅਦ ਵਿੱਚ ਇਹਦੇ ਵਿੱਚ ਪਨੀਰ ਪਾਵਾਂਗੇ। ਅਤੇ ਪਨੀਰ ਮੈਂ ਇੱਕ ਸਾਈਡ 'ਤੇ ਕੱਟ ਕੇ ਰੱਖਿਆ ਹੋਇਆ ਵਾ, ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਮੈਂ ਦੇਖੋ ਤੁਸੀਂ ਪਨੀਰ, ਇਹ ਘਰ ਦਾ ਪਨੀਰ ਆ, ਅਤੇ ਅਸੀਂ ਵੈਸੇ ਵੀ ਘਰ ਦਾ ਹੀ ਪਨੀਰ ਖਾਂਦੇ ਹਾਂ, ਅਸੀਂ ਬਾਜ਼ਾਰ ਤੋਂ ਨਹੀਂ ਲੈ ਕੇ ਕਦੀ ਖਾਧਾ, ਅਤੇ ਇੱਥੇ ਅਸੀਂ ਘਰ ਦਾ ਪਨੀਰ ਹੀ ਯੂਜ਼ ਕਰਦੇ ਹਾਂ। ਅਤੇ ਇਹ ਅਸੀਂ ਬਾਅਦ ਵਿੱਚ ਪਾਵਾਂਗੇ ਇਹਦੇ ਵਿੱਚ, ਓਨਾ ਤੱਕ ਮੈਂ ਬਰਤਨ ਵਗੈਰਾ ਸਾਫ਼ ਕਰ ਲੂੰਗੀ। ਸੋ ਮੈਂ ਬਰਤਨ ਸਾਫ਼ ਕਰ ਲਏ ਸੀ ਅਤੇ ਇੱਥੇ ਮੈਂ ਹੁਣ ਪਾਵਾਂਗੀ ਵਿੱਚ ਪਨੀਰ।
ਸੋ ਮੈਂ ਦੇਖ ਰਹੀ ਸੀ ਕਿ ਫਲੇਵਰ ਠੀਕ ਹੋ ਗਿਆ ਵਾ। ਤੇ ਇੱਥੇ ਹਰਜੋਤ ਕਹਿਣ ਡਿਆ ਸੀ ਕਿ ਮੰਮਾ, ਪਾਪਾ ਨੇ ਨੋਟਬੁੱਕਾਂ ਹੀ ਲਿਆਂਦੀਆਂ ਵਾ ਤੇ ਕਵਰ ਨਹੀਂ ਲਿਆਂਦੇ। ਮੈਂ ਚਲੋ ਕੋਈ ਨਹੀਂ, ਸਵੇਰੇ ਮੰਗਵਾ ਦਾਂਗੇ। ਇੱਥੇ ਮੈਂ ਪਨੀਰ ਪਾ ਲਿਆ ਸੀ ਵਿੱਚ। ਤੇ ਤੁਸੀਂ ਮੇਰੇ ਵਾਲ ਦੇਖ ਸਕਦੇ ਹੋ, ਮੇਰੇ ਵਾਲ ਬਿਲਕੁਲ ਸਿਲਕੀ ਆ ਤੇ ਹਜੇ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ, ਪਰ ਸਿਲਕੀ ਆ ਵਾਲ। ਤੇ ਇਹ ਮੈਂ ਕਿਵੇਂ ਕਰਦੀ ਹਾਂ, ਇਹ ਤੁਸੀਂ ਕਮੈਂਟ 'ਚ ਪੁੱਛ ਸਕਦੇ ਹੋ ਮੈਨੂੰ। ਤੇ ਇਹ ਦੇਖੋ, ਇਹ ਪਨੀਰ ਬਣਾਇਆ ਮੈਂ, ਬਹੁਤ ਟੇਸਟੀ ਬਣਦਾ ਪਨੀਰ, ਪਾਲਕ ਪਨੀਰ, ਸੋਰੀ, ਪਾਲਕ ਪਨੀਰ ਬਣਾਇਆ। ਤੇ ਇੱਧਰ ਮੈਂ ਫੁਲਕੇ ਲਾਉਣ ਡਈ ਸੀ ਤੇ ਹਰਜੋਤ ਨੂੰ ਮੈਂ ਬੋਲਿਆ, ਤੂੰ ਵੀਡੀਓ ਬਣਾ ਦੇ। ਸੋ ਤੁਸੀਂ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਪਲੀਜ਼, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੈਨਲ ਨੂੰ ਤੇ ਆਪਣੀ ਭੈਣ ਨੂੰ ਦਿਲੋਂ ਸਪੋਰਟ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। So thank you so much ਸਾਰਿਆਂ ਦਾ, ਮੇਰੀਆਂ ਭੈਣਾਂ ਦਾ, ਵੀਰਾਂ ਦਾ, thank you so much, bye bye.